ਸਾਨੂੰ ਚਿੰਤਾ ਕਰਨ ਦੀ ਲੋੜ ਆ, ਫਿਕਰ ਕਰਨ ਦੀ ਲੋੜ ਹੈ। ਅਸੀਂ ਵੀ ਉਹ ਉਹਨਾਂ ਭਗਤਾਂ ਦੇ ਦਰਜੇ ਤੇ ਆ ਸਕਦੇ ਹਾਂ, ਪਰ ਸਾਨੂੰ ਨੌ ਦਰਵਾਜ਼ੇ ਬੰਦ ਕਰਨੇ ਪੈਣਗੇ, ਚੌਥੇ ਪਦ ਤੇ ਬੈਠਣਾ ਪੈਣਾ ਹੈ। ਚੌਥੇ ਪਦ ਤੇ ਬੈਠ ਕੇ ਸਾਨੂੰ ਭਗਤੀ ਕਰਨੀ ਪੈਣੀ ਆ ਔਰ ਮਾਲਕ ਤੇ ਭਰੋਸਾ ਰੱਖਣਾ ਪੈਣਾ ਹੈ। ਅੰਦਰੋਂ ਮਨ ਨੂੰ ਜਗਾਉਣਾ ਪੈਣਾ ਹੈ। ਮਨ ਸਾਡੇ ਸੁੱਤਾ ਪਿਆ ਹੈ, ਮਨ ਸਾਡਾ ਸੁੱਤਾ ਪਿਆ ਹੈ। ਕੌਣ ਕਹਿ ਰਹੇ ਨੇ? ਇਹ ਵੀ ਤੀਸਰੇ ਪਾਤਸ਼ਾਹ ਕਹਿ ਰਹੇ ਨੇ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰਹਿਣ ਬਿਹਾਣੀ। ਕਹਿੰਦਾ ਭਲਿਆ ਤੂੰ ਸੁੱਤੇ ਹੋਏ ਜ਼ਿੰਦਗੀ ਕਰ ਲੈ, ਜਾਗ ਲੈ, ਜਾਗ ਲੈ ਮਨਾ ਕਾਹੇ ਗਾਫਲ ਸੋਇਆ। ਤੂੰ ਗਾਫਲ ਗਹਿਰੀ ਨੀਂਦ ਦੇ ਵਿੱਚ ਸੁੱਤਾ ਹੈ, ਤੂੰ ਜਾਗ ਜਾ। ਪਰ ਸਾਨੂੰ ਚਿੰਤਾ ਹੀ ਨਹੀਂ ਕੋਈ। ਜਾਗਾਂਗੇ ਤਾਂ ਕਿਵੇਂ ਅਸੀਂ ਗੁਰੂ ਪਿਆਰੇ? ਜਦੋਂ ਅਸੀਂ ਮਾਲਕ ਨੂੰ ਯਾਦ ਕਰਾਂਗੇ, ਉਹਦੀ ਵਡਿਆਈ ਕਰਾਂਗੇ, ਵਡਿਆਈ ਕਰਕੇ ਸਿਫਤ ਕਰਾਂਗੇ ਉਹਦੀ, ਫਿਰ ਮੇਰੇ ਮਾਲਕ ਨੇ ਖੁਸ਼ ਹੋ ਕੇ ਸਾਡੇ ਕਾਰਜ ਸਵਾਰਨੇ ਨੇ। ਹੁਣ ਸਾਡੇ ਕਾਰਜ ਤਾਂ ਅਸੀਂ ਤਾਂ ਇੱਥੇ ਤੱਕ ਸੀਮਤ ਆ ਕਾਰਜ ਸੰਸਾਰ ਦੇ ਅੰਦਰ। ਅਸੀਂ ਕਹਿੰਦੇ ਹਾਂ ਸਾਡਾ ਜਿਹੜਾ ਆਪਾਂ ਪਹਿਲੇ ਵਿਚਾਰ ਕੀਤੇ ਦੁਨਿਆਵੀ ਧੰਦਿਆਂ 'ਚ ਖੁਸ਼ ਰਹਿੰਦੇ ਹਾਂ ਕਿ ਸਾਡਾ ਆਹ ਕੰਮ ਹੋ ਗਿਆ ਜੀ, ਸਾਨੂੰ ਮਹਿਲ ਮਾੜੀਆਂ ਦੇ ਦਿੱਤੀਆਂ, ਸਾਨੂੰ ਬੜੇ ਬੜੇ ਉਹ ਦੇ ਦਿੱਤੇ, ਜੈ ਜਾਇਦਾਦ ਜ਼ਮੀਨਾਂ ਦੇ ਦਿੱਤੀਆਂ, ਇਹ ਵੀ ਮਾਲਕ ਨੇ ਦਿੱਤੀਆਂ ਨੇ। ਨਹੀਂ, ਮਾਲਕ ਕੀ ਦਿੰਦਾ ਹੈ? ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਕਿ ਮਾਲਕ ਨੇ ਕਿਹੜੀ ਦਾਤ ਰੱਖੀ ਹੈ। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਹੀ। ਕਿਹੜੀ ਦਾਤ ਦਿੰਦਾ? ਸਿਰਫ ਉਹ ਨਾਮ ਦੀ ਦਾਤ ਦਿੰਦਾ ਹੈ। ਨਾਮ, ਨਾਮ ਲੈਣ ਵਾਸਤੇ ਕਰ ਲਾ ਤਿਆਰੀ, ਫਿਰ ਬਹਿ ਜਾ ਚੌਥੇ ਪਦ ਤੇ ਜਾ ਕੇ, ਨਾਮ ਮਿਲੂਗਾ ਉੱਥੇ। ਇਸ ਲੋਕ ਦੇ ਵਿੱਚ ਨਾਮ ਨਹੀਂ ਮਿਲ ਸਕਦਾ, ਕਾਲ ਨਾਮ ਨਹੀਂ ਦੇ ਸਕਦਾ। ਕਾਲ ਨੇ ਤਾਂ ਸਾਨੂੰ ਭੜਕਾਉਣਾ ਹੈ, ਉਹ ਤਾਂ ਸਾਨੂੰ ਦੁਨਿਆਵੀ ਕਰਮਾਂ ਅਨੁਸਾਰ ਚੀਜ਼ਾਂ ਉਹਨੇ ਦੇਣੀਆਂ ਨੇ। ਅਸੀਂ ਉਹਨਾਂ ਤੇ ਖੁਸ਼ ਹੋ ਜਾਂਦੇ ਹਾਂ, ਉਹਨਾਂ ਤੇ ਖੁਸ਼ ਹੋ ਜਾਂਦੇ ਹਾਂ ਅਸੀਂ, ਦੁਨਿਆਵੀ ਸਾਡਾ ਕੰਮ ਹੋ ਗਿਆ, ਵੱਧ ਤੋਂ ਵੱਧ ਅਸੀਂ ਲੱਡੂਆਂ ਦਾ ਡੱਬਾ ਚੜ੍ਹਾ ਦਾਂਗੇ। ਹੋਰ ਥੋੜ੍ਹਾ ਜਿਹਾ ਵੱਡਾ ਕੰਮ ਹੋ ਗਿਆ ਜਿਹਦਾ ਅਸੀਂ ਦੇਗ ਕਰਾ ਦਾਂਗੇ, ਹੋਰ ਥੋੜ੍ਹਾ ਜਿਹਾ ਵੱਡਾ ਕੰਮ ਹੋ ਗਿਆ ਤਾਂ ਰੁਮਾਲਾ ਸਾਹਿਬ ਚੜ੍ਹਾ ਦਾਂਗੇ। ਲੇਕਿਨ ਕਹਾਣੀ ਕਿਹਦੀ ਹੈ? ਇਹ ਕਾਲ ਦੀ। ਮੇਰਾ ਮਾਲਕ ਕੰਮ ਕਿਹੜੇ ਕਰਦਾ ਹੈ? ਹੁਣ ਸਾਨੂੰ ਭੇਜਿਆ ਕਿਹੜੇ ਕੰਮ ਵਾਸਤੇ ਆ? ਸਾਨੂੰ ਭੇਜਿਆ ਹੈ ਕਿ ਅਸੀਂ ਆਪਣਾ ਜਨਮ ਮਰਨ ਕੱਟ ਲਈਏ, ਇਹ ਸਵਾਸ ਸਫਲ ਕਰ ਲਈਏ। ਜਿਹੜੇ ਸਵਾਸ ਸਾਨੂੰ ਦੇ ਕੇ ਭੇਜਿਆ, ਰੋਜ਼ ਦੇ ਚੌਵੀ ਹਜ਼ਾਰ ਸਵਾਸ ਸਫਲ ਕਰਕੇ ਆਪਣਾ ਜਨਮ ਮਰਨ ਕੱਟੀਏ, ਅਸੀਂ ਚੁਰਾਸੀ ਲੱਖ ਜੂਨੀਆਂ ਤੋਂ ਬਚੀਏ। ਅਸੀਂ ਤਾਂ ਹੋਰ ਹੀ ਚੱਕਰਾਂ 'ਚ ਪਏ ਹਾਂ ਗੁਰੂ ਪਿਆਰਿਓ, ਅਸੀਂ ਤਾਂ ਹੋਰ ਹੀ ਚੱਕਰਾਂ ਦੇ ਪਏ ਚੱਕਰਾਂ ਦੇ ਵਿੱਚ ਪਏ ਹਾਂ। ਇਸੇ ਕਰਕੇ ਤਾਂ ਅਸੀਂ ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹੀ ਲਈ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਗੁਰੂ ਸਾਹਿਬ ਤਾਂ ਕਹਿ ਰਿਹਾ, ਤੈਨੂੰ ਤੂੰ ਹਾਰਦਾ ਕਿੰਨੇ ਯੁੱਗਾਂ ਤੋਂ ਹਾਰਦਾ ਆ ਰਿਹਾ, ਸਿਮਰਨ ਤੂੰ ਕਰਦਾ ਨਹੀਂ, ਉਸ ਮਾਲਕ ਨੂੰ ਯਾਦ ਕਰਦਾ ਹੀ ਨਹੀਂ, ਚੌਥੇ ਪਦ ਤੇ ਬਹਿੰਦਾ ਹੀ ਨਹੀਂ। ਤਾਂ ਗੁਰੂ ਪਿਆਰੇ ਫਿਰ ਸਾਡਾ ਕਿਵੇਂ ਛੁਟਕਾਰਾ ਹੋਗਾ ਇਹ ਜੂਨੀਆਂ ਤੋਂ? ਫਿਰ ਅਸੀਂ ਚੱਕਰ ਕੱਢਦੇ ਰਹਾਂਗੇ ਚੁਰਾਸੀ ਲੱਖ ਜੂਨੀਆਂ ਦਾ। ਤਾਂ ਗੁਰੂ ਪਿਆਰਿਓ, ਇਹ ਕਹਾਣੀ ਸਮਝਣ ਦੀ ਲੋੜ ਹੈ, ਇਹ ਵਿਚਾਰ ਸਾਨੂੰ ਸਮਝਣ ਦੀ ਲੋੜ ਹੈ, ਸਾਨੂੰ ਇਹ ਹਰ ਕੀ ਕਥਾ ਸਮਝਣ ਦੀ ਲੋੜ ਹੈ ਗੁਰੂ ਪਿਆਰਿਓ, ਤਾਂ ਮੇਰਾ ਮਾਲਕ ਕਿਰਪਾ ਕਰੇਗਾ। ਤਾਂ ਆਓ ਗੁਰੂ ਪਿਆਰਿਓ, ਜਿਹੀਆਂ ਇੱਕ ਵਿਚਾਰਾਂ ਜੋ ਵੀ ਦਾਸ ਨੂੰ ਮੱਤ ਸੀ ਮੇਰੇ ਮਾਲਕ ਨੇ ਬਖਸ਼ੀ, ਉਹ ਕੀਤਿਆਂ ਨੇ ਆਪਾਂ। ਸਤਿਗੁਰ ਕਿਰਪਾ ਕਰੇ, ਮਿਹਰਾਂ ਬਖਸ਼ੇ, ਭੁੱਲਾਂ ਚੁੱਕਾਂ ਦਾਸ ਮਾਫੀ ਮੰਗਦਾ ਹੈ ਤੇ ਮਾਫ ਕਰ ਦਿਓ ਜੀ। ਇੰਨੀ ਕੁ ਹਾਜ਼ਰੀ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।